ਹਾਂਜੀ, ਪੈ ਗਏ ਕਿਹੜੇ ਚੱਕਰ 'ਚ? ਹੈ ਨਹੀਂ ਕੋਈ ਟੱਕਰ 'ਚ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਲੈਂਦੇ ਹੋ 3-3 ਹਜ਼ਾਰ ਦੇ ਕੁੜਤੇ ਪਜਾਮੇ, ਉਹ ਜੰਡਿਆਲੇ ਗੁਰੂ ਆ ਜਾਓ, 3-3 ਹਜ਼ਾਰ ਵਾਲੇ ਕੁੜਤੇ ਪਜਾਮੇ ਕਰਤੇ 7-700 'ਚ। ਜਿਹੜਾ ਮਰਜ਼ੀ ਰੰਗ ਲੈ ਜਾਓ। ਜਿਹੜੇ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਤੁਸੀਂ 8-800 ਰੁਪਏ ਦੇ ਕੁੜਤੇ ਪਜਾਮੇ, ਇੱਥੋਂ ਲੈ ਜਾਓ 2-200 ਰੁਪਏ 'ਚ। 400 ਦੇ ਦਵਾਂਗੇ 2, 600 ਦੇ ਦਵਾਂਗੇ 3, 800 ਦੇ ਦਵਾਂਗੇ 4।
ਆ ਚੱਕੋ ਵਾਈਟ ਕੁੜਤਾ ਪਜਾਮਾ 700 ਰੁਪਏ ਤੋਂ ਸ਼ੁਰੂ ਆ, 700 ਰੁਪਏ ਤੋਂ। ਚੱਕੋ ਜੀ Giza cotton, paper cotton, linen, matty. ਆ ਚੱਕੋ ਜੀ, ਵੱਡੇ ਵੱਡੇ ਬ੍ਰਾਂਡਾਂ ਨੂੰ ਮਾਤ ਪਾਤੀ MATU SHREE DASTAR ਜੰਡਿਆਲੇ ਨੇ।
ਦੇਖੋ ਜੀ, ਭਾਵੇਂ ਗ੍ਰੇ ਰੰਗ ਦਾ ਕੁੜਤਾ ਪਜਾਮਾ ਲੈ ਜਾਓ, ਚਾਹੇ ਬਲੈਕ ਲੈ ਜਾਓ, ਚਾਹੇ ਗੁਲਾਬੀ ਲੈ ਜਾਓ, ਚਾਹੇ ਨਾਭੀ ਲੈ ਜਾਓ, ਚਾਹੇ ਚਿੱਟਾ, ਚਾਹੇ ਭੂਰਾ, ਚਾਹੇ ਨੀਲਾ, ਰੰਗ ਬਹੁਤ ਆ ਜੀ ਕੁੜਤੇ ਪਜਾਮੇ 'ਚ। 700 ਰੁਪਏ ਦਾ ਦਵਾਂਗੇ 3000 ਵਾਲਾ, 5000 ਵਾਲਾ ਦਵਾਂਗੇ ਤੁਹਾਨੂੰ ਅਸੀਂ 1500 ਦਾ। ਸ਼ਰਟਾਂ ਦੇ ਵਿੱਚ ਦੇਖੋ ਕਿੰਨੀ ਸਾਰੀ ਵੈਰਾਈਟੀ ਆ ਚੁੱਕੀ ਆ। ਚਾਹੇ ਤੁਸੀਂ ਚੈੱਕ ਲੈਣੀ ਆ, ਤੁਸੀਂ ਲੈਣੀ ਆ ਪਲੇਨ, ਤੁਸੀਂ ਲੈਣੀ ਆ ਪ੍ਰਿੰਟ, ਤੁਸੀਂ ਲੈਣੀ ਲਾਈਨਾਂ ਵਾਲੀਆਂ, 350 ਰੁਪਏ ਤੋਂ ਸ਼ਰਟ ਸਾਡੇ ਕੋਲੋਂ ਸ਼ੁਰੂ ਹੋ ਜਾਂਦੀ ਆ।
ਦੇਖੋ ਆ ਚੱਕੋ ਭਾਜੀ, ਕੋਟ ਪੈਂਟ ਆ ਗਿਆ 2 ਪੀਸ।
ਜਿਹੜਾ ਬਾਜ਼ਾਰ 'ਚ ਤੁਸੀਂ 10-10 ਹਜ਼ਾਰ ਰੁਪਏ ਦਾ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ 2995 ਰੁਪਏ ਦਾ ਦੇ ਦਿਆਂਗੇ। ਆ ਜਿਹੜਾ 3 ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ 15,000, 16,000, 18,000, ਇੱਥੇ ਅਸੀਂ ਦਵਾਂਗੇ 3760। ਕੱਪੜੇ ਦੀ ਕੁਆਲਿਟੀ ਜਿੱਦਾਂ ਮਰਜ਼ੀ ਤੁਸੀਂ ਕਰ ਲਓ, ਹਾਈ ਕਲਾਸ ਕੱਪੜੇ ਦੀ ਕੁਆਲਿਟੀ ਦਵਾਂਗੇ।
ਆ ਚੱਕੋ ਜੀ, ਆ ਗਏ Italian fabric, check fabric, designer coat pant, light royal class coat pant. ਇਹ ਵੀ ਕੋਈ 20 20 25 25 ਹਜ਼ਾਰ ਦੇ ਨਹੀਂ, 5-7 ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ।
ਸੋ ਆਹ ਤੁਸੀਂ ਚੈੱਕ ਕਰ ਲਓ ਜੀ ਕੁੜਤੇ ਪਜਾਮੇ, ਕੁੜਤੇ ਪਜਾਮੇ ਦਾ ਰੰਗ ਚੈੱਕ ਕਰ ਲਓ, ਬਾਸਕਟ ਦੀ ਮੈਚਿੰਗ ਚੈੱਕ ਕਰ ਲਓ, ਨਾਲ ਦਸਤਾਰ ਦੀ ਮੈਚਿੰਗ ਚੈੱਕ ਕਰ ਲਓ। ਜੇ ਆਪਾਂ ਸਿਲਾਈ ਦੀ ਗੱਲ ਕਰ ਲਈਏ, ਸਿਲਾਈ ਵੀ ਨੰਬਰ 1 ਆ। ਸਾਡੇ ਕੋਲ ਫੈਕਟਰੀ ਆ, ਸਾਡੇ ਆਪਣੇ ਟੇਲਰ ਆ। ਅਸੀਂ ਦੂਰੋਂ ਦੂਰੋਂ, ਮੁਕਤਸਰ ਤੋਂ, ਯੂਪੀ ਤੋਂ, ਬਿਹਾਰ ਤੋਂ, ਜੰਮੂ ਕਸ਼ਮੀਰ ਤੋਂ ਬਹੁਤ ਟੌਪ ਦੇ ਚੁਣ ਚੁਣ ਕੇ ਟੇਲਰ ਲਿਆਂਦੇ ਆ। ਤੁਹਾਡੀ ਸਟਿਚਿੰਗ ਵੀ ਅਸੀਂ ਨੰਬਰ 1 ਕਰਕੇ ਦਵਾਂਗੇ। ਇਹ ਕਲਰ ਬੜਾ ਸੋਹਣਾ, ਆਹ ਚੈੱਕ ਕਰੋ ਜੀ ਰੰਗ, ਇਹਦੇ ਨਾਲ ਦੇਖੋ ਮੈਚਿੰਗ ਕਰਕੇ। ਜਿਹੜੇ ਸਾਡੇ ਸਰਦਾਰ ਭਰਾ ਪੱਗਾਂ ਬੰਨਣ ਵਾਲੇ ਸ਼ੌਕੀਨ ਗੱਭਰੂ ਆ, ਉਹਨਾਂ ਦੇ ਲਈ ਵੀ ਵੱਡੀ ਖੁਸ਼ੀ ਦੀ ਖਬਰ ਆ। ਤੁਸੀਂ ਚੈੱਕ ਕਰ ਲਓ, MATU SHREE DASTAR, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਹੈਗੇ ਆ। ਰੰਗ ਫੇਡ ਹੋ ਜਵੇ, ਡੱਬ ਪੈ ਜਵੇ, ਤਾਂ ਤੁਸੀਂ 3 ਮਹੀਨੇ ਦੇ ਅੰਦਰ ਬਦਲ ਕੇ ਨਵਾਂ ਰੰਗ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਪੱਗਾਂ ਲੈਣੀਆਂ, ਚਾਹੇ ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈਣੀਆਂ, ਤੇ ਤੁਸੀਂ ਦੇਖੋ ਟਾਈਆਂ ਦੇ ਵਿੱਚ ਵੀ ਸਾਡੇ ਕੋਲ ਹਿਊਜ ਵੈਰਾਈਟੀ ਆ। ਸੋ ਚਾਹੇ ਤੁਸੀਂ ਲੈਣਾ ਲਾਈਨਿੰਗ ਦਾ ਕੱਪੜਾ, ਤੁਸੀਂ ਸੂਟ ਤਾਂ ਲੈ ਲੈਂਦੇ ਹੋ ਮਹਿੰਗੇ ਮਹਿੰਗੇ, ਪਰ ਥੱਲੇ ਕੱਪੜਾ ਲਾਉਣ ਵਾਲਾ ਸਸਤਾ ਹੁੰਦਾ, ਰੰਗ ਫੇਡ ਹੋ ਜਾਂਦਾ, ਸੂਟ ਤੁਹਾਡਾ ਖਰਾਬ ਹੋ ਜਾਂਦਾ। ਸਾਡੇ ਇਹਦੀ ਵੀ ਰੰਗਾਂ ਦੀ ਗਾਰੰਟੀ ਆ। ਸਿਰਫ 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ।
ਦੇਖੋ ਜੀ, ਮੁੱਖ ਦੀ ਗੱਲ ਇਹ ਆ, ਹੁਣ ਚਾਹੇ ਤੁਹਾਡੇ ਵਿਆਹ ਸ਼ਾਦੀ ਨੇੜੇ ਆ ਗਏ, ਚਾਹੇ ਗਰਮੀਆਂ ਦਾ ਮੌਸਮ ਬਹੁਤ ਤੇਜ਼ੀ ਨਾਲ ਵੱਧ ਰਿਹਾ, ਕੁੜਤੇ ਪਜਾਮੇ ਸਵਾਉਣੇ ਆ, ਵਾਈਟ ਰੰਗਦਾਰ ਸਵਾਉਣੇ ਆ। ਦੇਖੋ ਜੀ, ਲੈਣਾ ਵੀ ਇੱਥੋਂ ਹੈ ਤੇ ਸਵਾਉਣਾ ਵੀ ਇੱਥੋਂ ਹੈ ਤੇ ਆਉਣਾ ਜੰਡਿਆਲੇ ਗੁਰੂ ਹੈ, ਭੁੱਲ ਨਾ ਜਾਇਓ। ਚਾਹੇ ਵਿਆਹ ਸ਼ਾਦੀ ਲਈ ਕੋਟ ਪੈਂਟ ਬਣਾਉਣੇ ਆ, ਸ਼ੇਰਵਾਨੀਆਂ ਬਣਾਉਣੀਆਂ ਵਾ, ਦਸਤਾਰਾਂ ਲੈਣੀਆਂ, ਟਾਈਆਂ ਲੈਣੀਆਂ, ਇੱਕੋ ਗੱਲ ਚੇਤੇ ਰੱਖਣੀ ਆ, ਜੰਡਿਆਲਾ ਗੁਰੂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੂਗਾ।
ਨੰਬਰ ਸਕਰੀਨ ਤੇ ਹੈਗਾ, ਜੇ ਤੁਸੀਂ ਕੋਈ ਗੱਲ ਕਰਨੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.